ਮੈਂ ਕੋਈ ਇਹਨਾਂ ਦੀ ਰੋਟੀ ਜੇਲ੍ਹ ਦੇ ਵਿੱਚ ਲੈ ਜਾਣ, ਥਾਣੇ 'ਚ ਲੈ ਜਾਣ, ਹਸਪਤਾਲ ਦੇ ਵਿੱਚ ਲੈ ਜਾਣ, ਕੁਝ ਨਹੀਂ ਖਾਣਾ। ਤਾਂ ਮੈਂ ਕਿਹਾ ਵੀ ਜੇ ਤੁਸੀਂ ਇੱਥੋਂ ਤੱਕ ਫੈਸਲਾ ਕੀਤਾ ਹੈ, ਤਾਂ ਫਿਰ ਇੱਕ ਸ਼ਰਤ ਸਾਡੀ ਹੋਰ ਵੀ, ਇਹਨਾਂ ਨੂੰ ਸਰਕਾਰ ਤੋਂ ਪਾਣੀ ਵੀ ਨਹੀਂ ਇਹਨਾਂ ਦਾ ਪੀਣਾ। ਤਾਂ ਮੇਰੇ ਤੌਰ ਤੇ ਜਿਹੜੀ ਸਾਡੀ ਗੱਲ ਹੋਈ ਹੈ, ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨੇ ਪਾਣੀ ਵੀ ਛੱਡਿਆ ਹੋਇਆ, ਰੋਟੀ ਦਾ ਕੀ ਲੈਣਾ, ਜੋ ਵੀ ਸਰਕਾਰਾਂ ਦਾ ਕੁਝ ਦੇਣਾ ਉਹਨੇ ਕੁਝ ਨਹੀਂ ਲੈਣਾ। ਇਸ ਕਰਕੇ ਡੱਲੇਵਾਲ ਸਾਹਿਬ ਦ੍ਰਿੜ ਨੇ, ਉਹ ਕਹਿੰਦਾ ਵੀ ਹੁਣ ਮੋਰਚਾ ਤੁਸੀਂ ਸਾਂਭਣਾ ਹੈ। ਮੈਂ ਕਲੀਅਰ ਕਰਨਾ ਚਾਹੁੰਦਾ ਹੁਣ ਡੱਲੇਵਾਲ ਸਾਹਿਬ ਸਰਕਾਰ ਦੀ ਸਥਿਤੀ 'ਚ ਹੈ, ਉਹਨੂੰ ਕੀ ਕਰਨਾ ਹੈ, ਕੀ ਦੇਖਣਾ ਹੈ। ਹੁਣ ਮੋਰਚੇ ਦੋਨੇ ਫੋਰਮਾਂ ਨੇ ਇੱਥੇ ਵਿਚਾਰ ਕੇ ਜੋ ਐਲਾਨ ਕਰਨਾ ਹੈ, ਜੋ ਫੈਸਲਾ ਕਰਨਾ ਹੈ, ਅਸੀਂ ਕਰਨਾ ਹੈ। ਹੁਣ ਡੱਲੇਵਾਲ ਸਾਹਿਬ ਪੁਲਿਸ ਨੂੰ ਜੋ ਉਹਨੂੰ ਕੁੱਟ ਲੇ, ਮਾਰ ਲੇ, ਉਹਨੂੰ ਖਵਾ ਕੇ ਵੇਖ ਲੇ ਜਿਹੜੀ
ਕਮੀ ਕਰਕੇ ਹੀ ਉਹ ਚੱਕਣ ਦੇ ਵਿੱਚ ਕਾਮਯਾਬ ਹੋ ਗਏ। ਹੁਣ ਜਿਹੜਾ ਇਹਨਾਂ ਨੂੰ ਬਿਠਾਵਾਂਗੇ, ਉਹ ਅਸੀਂ ਕੋਈ ਕਮੀ ਛੱਡਾਂਗੇ ਨਹੀਂ, ਭਾਵੇਂ ਸਾਨੂੰ ਰਸਤਿਆਂ ਤੇ ਬਲੌਕ ਕਰਨੇ ਪੈਣ, ਟਰਾਲੀਆਂ ਲਾਉਣੀਆਂ ਪੈਣ, ਕੋਈ ਪੁਲਿਸ ਵਾਲਾ ਦਾ ਕੀ, ਇੱਥੋਂ ਤੱਕਰ ਉਹਨਾਂ ਦਾ ਕੋਈ ਪਰਿੰਦਾ ਵੀ ਨਹੀਂ ਆ ਸਕੂਗਾ ਸਾਡੇ ਤੱਕਰ। ਇਸ ਅਸੀਂ ਸਿਕਿਉਰਿਟੀ ਦੇ ਇੰਤਜ਼ਾਮ ਕਰ ਲਏ। ਬਾਕੀ ਅਸੀਂ ਕਹਿੰਦੇ ਆ ਵੀ 13 ਫਰਵਰੀ ਤੋਂ ਅੰਦੋਲਨ ਸ਼ੁਰੂ ਹੋਇਆ, ਮੈਂ ਤਾਂ ਇਹ ਕਹੂੰਗਾ ਅੱਜ ਉਸ ਅੰਦੋਲਨ ਦੀ ਦੂਜੀ ਪਾਰੀ ਸ਼ੁਰੂ ਹੋ ਰਹੀ ਹੈ। ਪਹਿਲੀ ਜਿਹੜੀ 13 ਫਰਵਰੀ ਤੋਂ ਚੱਲੀ ਆ ਕੱਲ੍ਹ ਤੱਕਰ, ਉਹ ਵੀ ਕੋਈ ਘੱਟ ਕਾਮਯਾਬ ਨਹੀਂ, ਵੱਡੀਆਂ ਵੱਡੀਆਂ ਉਹਦੇ ਵਿੱਚ ਕਾਰਨਾਮੇ ਹੋਏ ਆ। ਪਰ ਜਿਹੜੀ ਇਹ ਦੂਜੀ ਪਾਰੀ ਅੱਜ ਤੋਂ ਸ਼ੁਰੂ ਹੋ ਰਹੀ ਹੈ, ਇਹ ਪਹਿਲੀ ਪਾਰੀ ਨਾਲੋਂ ਵੀ ਜ਼ਬਰਦਸਤ ਹੋਊਗੀ, ਤੁਸੀਂ ਦੇਖੋਗੇ ਇਸ ਚੀਜ਼। ਧੰਨਵਾਦ ਜੀ।
ਮੈਂ ਇੱਕ ਹੀ ਰਾਖੀ ਕਰਨੀ ਆ, ਵਾਰ ਕਰੂਗੀ ਸਰਕਾਰ ਸਾਰੇ ਪੰਜਾਬ। निर्णायक लड़ाई में हम पहुंचे हैं। या तो केंद्र वार्ता करेगा या फिर टकराएगा, ये केंद्र और पंजाब ने सोचना है। 10 दिन का समय है केंद्र के पास, वो वार्ता करे, कोई ठोस प्रपोजल लाए, किसानों के मसले हल हों। हम वार्ता के लिए दरवाजे खुले रखते हैं। 10 दिन के बाद अगर सरकार ने कोई निर्णय ना लिया तो शंभू बॉर्डर से दिल्ली कूच जत्थों के रूप में होगा। ये भी फैसला उसी तरह जो हमने अनाउंसमेंट किया जारी रहेगा। धन्यवाद।
तो 6 तारीख को किसान जाएंगे।
ਦੋਸਤੋ, ਇਹ ਕਾਫੀ ਸੋਚ ਵਿਚਾਰ ਤੋਂ ਬਾਅਦ ਦੋਨਾਂ ਫੋਰਮਾਂ ਨੇ ਇਹ ਦੋ ਪ੍ਰੋਗਰਾਮ ਦਿੱਤੇ ਸੀਗੇ, ਜਿਸ ਵਿੱਚ ਸਾਡੇ ਸੀਨੀਅਰ ਨੇਤਾ ਜਗਜੀਤ ਸਿੰਘ ਡੱਲੇਵਾਲ ਜੀ ਨੇ ਅੱਜ ਤੋਂ ਅਮਰ ਅਨਸ਼ਨ ਤੇ ਬੈਠਣਾ ਸੀਗਾ। ਲੇਕਿਨ ਇਸ ਸਰਕਾਰ ਦੀਆਂ, ਅਸੀਂ ਕਹਿੰਦੇ ਪੰਜਾਬ ਸਰਕਾਰ ਨਹੀਂ, ਇਹ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਨੇ, ਇੱਕ ਦੂਜੇ ਨਾਲ ਰਲੀਆਂ ਹੋਈਆਂ ਨੇ। ਸਾਡੇ ਅੰਦੋਲਨ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਇੱਕ ਕੀਤੀ ਆ ਉਹਨਾਂ ਨੇ।
ਦੋਨੇ ਫੋਰਮਾਂ ਦੇ ਆਗੂ ਹੈ ਸਾਹਿਬਾਨ ਬੈਠੇ ਨੇ, ਜਿਹੜੀ ਮੈਂ ਜ਼ਿਆਦਾ ਨਹੀਂ ਸਮਾਂ ਲੈਣਾ, ਸਾਰੇ ਆਗੂ 5-5 ਮਿੰਟ ਬੋਲਣਗੇ। ਤਾਂ ਜਿਹੜੀ ਅੱਜ ਦੀ ਘਟਨਾ ਹੋਈ ਹੈ ਕਿ ਜਿਹੜਾ ਅੱਜ 26 ਤਰੀਕ ਤੋਂ ਦੋਨੇ ਫੋਰਮਾਂ ਦਾ ਫੈਸਲਾ ਸੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣਗੇ, ਤਾਂ ਉਹ 2:45 ਵਜੇ, ਕੋਈ ਉਹਨੂੰ 4 ਵਜੇ ਕਹਿ ਰਿਹਾ, ਕੋਈ 6 ਵਜੇ ਰਿਹਾ। ਪੱਕੀ ਜਿਹੜੀ ਹਕੀਕਤ ਹੈ, 2:45 ਤੇ ਆ ਕੇ ਫੋਰਸ ਨੇ ਧਾਵਾ ਬੋਲ ਕੇ ਉਹਨਾਂ ਨੂੰ ਟਰਾਲੀ ਤੋੜ ਕੇ ਜਾਂ ਨਾ ਚੱਪਲਾਂ ਪੈਣ ਦੇਣੀਆਂ, ਨਾ ਲੀੜੇ ਪੈਣ ਦੇਣੇ, ਜ਼ਬਰਦਸਤੀ ਚੱਕ ਕੇ ਲੈ ਕੇ ਗਏ ਨੇ। ਨਾਲ ਉਹ ਇੱਕ ਮੁੰਡਾ ਟਰਾਲੀ ਦੇ ਵਿੱਚ ਉਹ ਸੀ, ਉਹਦਾ ਮੂੰਹ ਬੰਦ ਕੀਤਾ। ਪੰਜ ਬੰਦੇ ਜਿਹੜੇ ਸਾਡੇ ਪਹਿਰੇ ਤੇ ਸੀਗੇ, ਉਹਨਾਂ ਦਾ ਮੂੰਹ ਬੰਦ ਕੀਤਾ। ਜਿਹੜੇ ਦੋ ਮੰਜੇ ਤੇ ਬੈਠੇ ਸੀ, ਉਹਨੂੰ ਦੱਬ ਕੇ, ਜਿਵੇਂ ਕਿਸੇ ਨੂੰ ਬਹੁਤ ਵੱਡਾ ਗੈਂਗ ਦੱਬਣਾ ਹੋਵੇ ਤਾਂ ਉਹਨੂੰ ਦੱਬ ਕੇ ਕਿਸੇ ਨੂੰ ਇੱਕ ਦੂਜੇ ਨੂੰ ਮਿਲਣ ਨਹੀਂ ਦਿੱਤਾ। ਤਾਂ ਉਹ ਜਿਹੜੀ ਘਟਨਾ ਸਿਰਫ 5 ਕੁ ਮਿੰਟਾਂ ਦੀ ਸੀ, 5 ਮਿੰਟਾਂ ਦੇ ਵਿੱਚ ਉਹ ਡੱਲੇਵਾਲ ਸਾਹਿਬ ਨੂੰ ਇੱਥੋਂ ਉਠਾ ਕੇ ਲੈ ਕੇ ਗਏ ਨੇ। ਅਸੀਂ ਪੂਰੀ ਦੁਨੀਆ ਨੂੰ, ਭਾਰਤ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕੋਈ ਗੱਲ ਨਹੀਂ, ਇੱਕ ਡੱਲੇਵਾਲ ਚੱਕਿਆ, ਅਨੇਕਾਂ ਡੱਲੇਵਾਲ ਖੜੇ ਨੇ। ਅਨੇਕਾਂ ਉਹ ਲੋਕ ਨੇ ਜਿਹਨੇ ਸ਼ੁਭਕਰਨ ਦੇ ਗੋਲੀ ਵੱਜਦੀ ਵੇਖੀ ਹੈ। ਇਹ ਉਹ ਲੋਕ ਨੇ ਜਿਹਦੇ ਇੱਥੇ ਟਰੈਕਟਰ ਭੰਨਦੇ ਦੇਖੇ ਨੇ। ਇਹ ਉਹ ਲੋਕ ਨੇ ਜਿਹੜੇ 435 ਜ਼ਖਮੀ ਹੋਏ ਨੇ। ਇਹ ਉਹ ਕਿਸਾਨ ਨੇ ਜਿਹੜੇ ਚਾਰ ਨੌਜਵਾਨਾਂ ਦੀ ਨਿਗਾਹ ਚਲੀ ਗਈ। ਅਸੀਂ ਉਹ ਲੋਕ ਜਿਹੜੇ 35 ਕਿਸਾਨ ਇਸ ਮੋਰਚੇ 'ਚ ਸ਼ਹੀਦ ਹੋ ਗਏ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਸਾਡੀ ਇਹੀ ਹੋਊ ਕਿ ਇਸ ਮੋਰਚੇ ਦੀਆਂ ਮੰਗਾਂ ਮਨਾ ਕੇ ਲੋਕਾਂ ਦੀ ਝੋਲੀ 'ਚ ਪਾਈਏ। ਇਸ ਕਰਕੇ ਮੈਂ ਜਿਹੜੀ ਬਾਕੀ ਪੰਧੇਰ ਸਾਹਿਬ, ਜਸਵਿੰਦਰ ਲੌਂਗੋਵਾਲ ਸਾਹਿਬ, ਸਰਜੀਤ ਪੁਲ ਸਾਹਿਬ, ਸੁਖਜੀਤ ਸਿੰਘ ਵਹਿਰੂ ਸਾਹਿਬ, ਬਾਕੀ ਸਾਡੀ ਲੀਡਰਸ਼ਿਪ ਜਿਹੜੀ ਪਿੱਛੇ ਖੜੀ ਆ, ਉਹ ਸਾਰੀ 2-2 ਮਿੰਟ।
ਪੰਧੇਰ ਸਾਹਿਬ, 2:45 ਤੇ ਸਵੇਰੇ।
ਹਾਂ, 2:45।
देखिए, जो घटनाक्रम हुआ, हमारे लीडर ने आपके समक्ष वो घटना रख दी। हमें आज ये कहते हुए बहुत खेद हो रहा है, पंजाब के मुख्यमंत्री ये दावा करते थे, मैं किसानों के साथ हूं, किसानों का वकील बन के केंद्र से लड़ रहा हूं। केंद्र के मंत्रियों ने ये क्लियर कर दिया, मुझे नहीं पता सच क्या है, भी इसमें केंद्र का कोई दोष नहीं है, केंद्र ने किसी किसान लीडर को नहीं उठाया है। अब पंजाब सरकार की बारी है। अगर पंजाब सरकार अभी तक कोई ऑफिशियली बयान दे नहीं रही, इसका मतलब ये निकलता है कि उन्होंने जो कुछ किया वो स्वीकार कर लिया है कि हमने ही ऐसा किया है। तो इसका अर्थ ये निकलेगा, या फिर मुख्यमंत्री पंजाब सामने आए और जो कुछ उन्होंने खनौरी बॉर्डर पे किया उसकी जरूरत क्या थी। हमारी 12 मांगे केंद्र के साथ है। हम पंजाब सरकार के खिलाफ इस आंदोलन में कोई भी हमने कॉल नहीं दी, क्योंकि केंद्र के साथ हमारी लड़ाई थी। तो पंजाब सरकार ने ऐसा निर्णय क्यों लिया भी हमारे किसान लीडर को, बुजुर्ग किसान लीडर को, सीनियर किसान लीडर को इस तरह से दुर्व्यवहार करके उठा के लेके गए हैं? और उनके एक अधिकारी बोलते हैं कि ये उनकी सेहत का चेकअप है। ये भाई कौन सा तरीका है सेहत के चेकअप का?
अगर खत्म हो गया हो चेकअप तो अब लौटा दीजिए हमें। और जो आज निर्णय किया था, जो पंजाब की सरकार ने केंद्र से मिलकर हमारे आंदोलन को खत्म करने का निर्णय लिया था, उसको दोबारा उसी तरह से कंटिन्यूटी रखने के लिए दोनों फोरमों ने फैसला किया है कि अब सुखजीत सिंह जी हरदो झंडे इसके बाद अमरण अनशन पे ऊपर बैठेंगे और केंद्र अथवा पंजाब सरकार ने जो हमारा आंदोलन खत्म करने का निर्णय लिया था, वो आंदोलन पहले की तरह कंटिन्यूटी जारी रहेगा और ये आंदोलन चलता रहेगा। और इन फोरमों में, एसकेएम नॉन पॉलिटिकल में बहुत से लीडरों की लंबी लाइन है, ये आंदोलन चलता रहेगा। मैं बाकी मेरे लीडर बोल लेंगे। मैं फिर अपील करता हूं देश के किसान मजदूर से, आइए, अब निर्णायक लड़ाई में हम पहुंचे हैं। या तो केंद्र वार्ता करेगा या फिर टकराएगा, ये केंद्र और पंजाब ने सोचना है। 10 दिन का समय है केंद्र के पास, वो वार्ता करे, कोई ठोस प्रपोजल लाए, किसानों के मसले हल हों। हम वार्ता के लिए दरवाजे खुले रखते हैं। 10 दिन के बाद अगर सरकार ने कोई निर्णय ना लिया तो शंभू बॉर्डर से दिल्ली कूच जत्थों के रूप में होगा। ये भी फैसला उसी तरह जो हमने अनाउंसमेंट किया जारी रहेगा। धन्यवाद।
तो 6 तारीख को किसान जाएंगे।
ਦੋਸਤੋ, ਇਹ ਕਾਫੀ ਸੋਚ ਵਿਚਾਰ ਤੋਂ ਬਾਅਦ ਦੋਨਾਂ ਫੋਰਮਾਂ ਨੇ ਇਹ ਦੋ ਪ੍ਰੋਗਰਾਮ ਦਿੱਤੇ ਸੀਗੇ, ਜਿਸ ਵਿੱਚ ਸਾਡੇ ਸੀਨੀਅਰ ਨੇਤਾ ਜਗਜੀਤ ਸਿੰਘ ਡੱਲੇਵਾਲ ਜੀ ਨੇ ਅੱਜ ਤੋਂ ਅਮਰਨ ਅਨਸ਼ਨ ਤੇ ਬੈਠਣਾ ਸੀਗਾ। ਲੇਕਿਨ ਇਸ ਸਰਕਾਰ ਦੀਆਂ, ਅਸੀਂ ਕਹਿੰਦੇ ਪੰਜਾਬ ਸਰਕਾਰ ਨਹੀਂ, ਇਹ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਨੇ, ਇੱਕ ਦੂਜੇ ਨਾਲ ਰਲੀਆਂ ਹੋਈਆਂ ਨੇ। ਸਾਡੇ ਅੰਦੋਲਨ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਇੱਕ ਕੀਤੀ ਆ ਉਹਨਾਂ ਨੇ। ਸਾਡੇ ਬਜ਼ੁਰਗ ਲੀਡਰ ਨੂੰ ਇੱਥੋਂ ਚੱਕਿਆ ਔਰ ਇਸ ਤਰੀਕੇ ਨਾਲ ਚੱਕਿਆ ਕਿ ਜਿਸ ਤਰ੍ਹਾਂ ਉਹ ਦੁਨੀਆ ਦਾ ਬੜਾ ਤਗੜਾ ਕੋਈ ਆਤੰਕਵਾਦੀ ਹੋਵੇ, ਬੜਾ ਤਗੜਾ ਗੈਂਗਸਟਰ ਹੋਵੇ। ਔਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਸ ਡੱਲੇਵਾਲ ਦੀ ਸੋਚ ਦੇ ਪਿੱਛੇ ਅਨੇਕਾਂ ਡੱਲੇਵਾਲ ਬੈਠੇ ਹੋਏ ਨੇ। ਔਰ ਇਹ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਜਾ ਚੁੱਕੀ ਸੀ ਕਿ ਇਹ ਸਿਲਸਿਲਾ ਲਗਾਤਾਰ ਜਾਰੀ ਰਹੂਗਾ ਅਮਰਨ ਅਨਸ਼ਨ ਦਾ। ਔਰ ਅਗਰ ਅੱਜ ਸਰਕਾਰ ਨੇ ਚੱਕ ਲਿਆ ਤੇ ਪਹਿਲੋਂ ਮੇਰਾ ਨਾਂ ਡਿਕਲੇਅਰ ਹੋ ਚੁੱਕਾ ਸੀਗਾ, 2 ਨੰਬਰ ਤੇ ਮੈਂ ਬੈਠੂੰਗਾ। ਸੋ ਉਹ ਜਿਹੜਾ ਮੈਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦਾ ਕਿ ਉਸ ਕੁਰਬਾਨੀ ਵਾਸਤੇ ਅੱਜ ਮੈਂ ਬਿਲਕੁਲ ਤਿਆਰ ਬਰ ਤਿਆਰ ਹਾਂ ਔਰ ਮੈਂ ਕੋਸ਼ਿਸ਼ ਕਰੂੰਗਾ, ਉਸ ਪਰਮਾਤਮਾ ਅੱਗੇ ਅਰਦਾਸ ਵੀ ਕਰੂੰਗਾ ਕਿ ਡੱਲੇਵਾਲ ਦੀ ਸੋਚ ਤੇ ਔਰ ਜੋ ਦੋਨਾਂ ਫੋਰਮਾਂ ਦੀ ਸੋਚ ਆ ਕਿ ਕਿਸਾਨਾਂ ਔਰ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਕੇ ਆਪਾਂ ਘਰ ਜਾਣਾ ਵਾ, ਚਾਹੇ ਸਾਡੀਆਂ ਕਿੰਨੀਆਂ ਵੀ ਜਾਨਾਂ ਚਲੇ ਜਾਂਦੀਆਂ ਨੇ, ਉਹਦੇ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਹਾਂ। ਔਰ ਮੈਂ ਧੰਨਵਾਦ ਕਰਦਾ ਮੋਰਚੇ ਦਾ, ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਆਪਾਂ ਇਹ ਸਾਡਾ ਲੀਡਰ ਜਿਹੜਾ ਇਹ ਬੈਠੂਗਾ। ਉਸ ਤੋਂ ਇਲਾਵਾ ਬਹਿਰੂ ਸਾਹਿਬ ਨੇ ਵੀ ਆਪਣਾ, ਜਿਹੜਾ ਸਾਡੇ ਬਜ਼ੁਰਗ ਨੇਤਾ ਨੇ, ਆਪਣਾ ਆਫਰ ਪੇਸ਼ ਕੀਤਾ ਸੀਗਾ ਕਿ ਡੱਲੇਵਾਲ ਤੋਂ ਬਾਅਦ ਮੈਨੂੰ ਬਿਠਾ ਦਿਓ, ਲੇਕਿਨ ਆਪਾਂ ਸਤਿਕਾਰ ਕਰਦੇ ਹਾਂ, ਉਹਨਾਂ ਦਾ ਮਾਣ ਕਰਦੇ ਹਾਂ ਦੋਨੇ ਫੋਰਮ।
ਔਰ ਇਸ ਕਰਕੇ ਫੋਰਮ ਦੀ ਜਿਹੜੀ ਮੀਟਿੰਗ ਫੈਸਲਾ ਆਇਆ, ਉਹਦੇ 'ਚ ਮੈਂ ਅੱਜ ਤੋਂ ਮਰਨ ਵਰਤ ਤੇ ਬੈਠੂੰਗਾ। ਮੇਰੇ ਤੋਂ ਬਾਅਦ ਅਗਲਾ ਆਗੂ ਜਿਹੜਾ ਵਾ ਉਹ ਬਿਲਕੁਲ ਤਿਆਰ ਬਰ ਤਿਆਰ ਆ। ਜਿਸ ਦਿਨ ਮੈਂ ਕਹੂੰਗਾ, ਮੈਂ ਇਹ ਜ਼ਰੂਰ ਕਹੂੰਗਾ ਕਿ ਅਗਰ ਮੇਰੇ ਪ੍ਰਾਣ ਇੱਥੇ ਚਲੇ ਜਾਂਦੇ ਨੇ, ਮੇਰੀ ਸ਼ਹੀਦੀ ਹੋ ਜਾਂਦੀ ਆ, ਮੈਂ ਆਪਣੇ ਆਪ ਨੂੰ ਬੜਾ ਕਿਸਮਤ ਵਾਲਾ ਸਮਝੂੰਗਾ ਕਿ ਮੈਂ ਫੌਜ 'ਚ 35 ਸਾਲ ਕੰਮ ਕੀਤਾ, ਉੱਥੇ ਮੇਰੀ ਸ਼ਹੀਦੀ ਨਹੀਂ ਹੋਈ, ਲੇਕਿਨ ਮੇਰੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਸ਼ਹੀਦੀ ਹੋਈ ਆ। ਔਰ ਉਸ ਤੋਂ ਬਾਅਦ ਜਿਹੜੀ ਸਿਲਸਿਲਾ ਲਗਾਤਾਰ ਜਾਰੀ ਰਹਿਣਾ ਚਾਹੀਦਾ ਔਰ ਮੈਂ ਓਨਾ ਚਿਰ ਮੇਰਾ ਸਸਕਾਰ ਨਾ ਕੀਤਾ ਜਾਵੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ। ਧੰਨਵਾਦ।
ਜਸਵਿੰਦਰ ਲੌਂਗੋਵਾਲ।
ਗ੍ਰਿਫਤਾਰੀ ਇੱਥੋਂ ਸਵੇਰੇ ਸਵੇਰੇ ਪੰਜਾਬ ਸਰਕਾਰ ਦੀ ਪੁਲਿਸ ਨੇ ਕੀਤੀ ਹੈਗੀ ਹੈ। ਇਹ ਗ੍ਰਿਫਤਾਰੀ ਇਹ ਜਿਸ ਮਨਸਾ ਦੇ ਨਾਲ ਉਹਨਾਂ ਨੇ ਕੀਤੀ, ਇਸ ਅੰਦੋਲਨ ਨੂੰ ਫੇਲ ਕਰਨ ਲਈ, ਦੋਨੇ ਮੋਰਚਿਆਂ ਦੇ ਐਲਾਨ ਨੂੰ ਤਾਰਪੀੜ ਕਰਨ ਲਈ, ਇਸ ਗੱਲ ਲਈ ਤਾਂ ਸਾਨੂੰ ਮਾਣ ਹੈ ਸਾਰੇ ਦੇਸ਼ ਦੇ ਕਿਸਾਨਾਂ ਦੇ ਉੱਤੇ, ਆਪਣੇ ਦੋਨੇ ਮੋਰਚਿਆਂ ਦੀ ਲੀਡਰਸ਼ਿਪ ਦੇ ਉੱਤੇ, ਕਿ ਅਸੀਂ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਇਸ ਅੰਦੋਲਨ ਨੂੰ ਸਗੋਂ ਠੰਡਾ ਨਹੀਂ, ਹੋਰ ਤਿੱਖਾ ਕਰਾਂਗੇ। ਜਿਵੇਂ ਉਸੇ ਤਰ੍ਹਾਂ ਹੀ ਦੋਨਾਂ ਐਲਾਨਾਂ ਨੂੰ ਪ੍ਰੋਪਰ ਤਕੜੇ ਹੋ ਕੇ ਲਾਗੂ ਕਰਾਂਗੇ। ਸਗੋਂ ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਪੂਰੇ ਦੇਸ਼ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਦੇ ਅੰਦਰ ਇਨਕਲਾਬੀਆਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਇਹ ਕਹਿੰਦਾ ਸੀ ਵੀ ਮੈਂ ਕਿਸਾਨਾਂ ਦਾ ਹਿਤੈਸ਼ੀ ਆ, ਉਸ ਮੁੱਖ ਮੰਤਰੀ ਦਾ ਕਹਿਣੀ ਤੇ ਕਰਨੀ ਦਾ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਪਤਾ ਚੱਲਿਆ ਵੀ ਇਹ ਮੁੱਖ ਮੰਤਰੀ ਕਿਸਾਨਾਂ ਦਾ ਨਹੀਂ, ਇਹ ਇਹਨਾਂ ਨੀਤੀਆਂ ਨੂੰ ਜਿਹੜੀਆਂ ਖੇਤੀਬਾੜੀ ਸੈਕਟਰ ਨੂੰ ਤਬਾਹ ਕਰਨ ਵਾਲੀਆਂ ਨੇ, ਉਹਨਾਂ ਨੂੰ ਮੰਨਣ ਦੇ ਵਿੱਚ ਕੇਂਦਰ ਦਾ ਹਮੇਤੀ ਬਣਿਆ ਹੋਇਆ ਹੈਗਾ। ਸੋ ਇਹਦੇ ਨਾਲ ਦੇਸ਼ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਅੰਦੋਲਨ ਉਦੋਂ ਤਿੱਖਾ ਹੋ ਰਿਹਾ ਹੈ। ਆਪੋ ਆਪਣੇ ਘਰਾਂ ਦੇ ਕੰਮ ਧੰਦੇ ਸੰਕੋਚਦੇ ਹੋਏ ਉਹ ਬਾਰਡਰਾਂ ਵੱਲ ਨੂੰ ਵਧੋ ਤੇ ਉਵੇਂ ਜਿਵੇਂ ਆਪਣੇ ਐਲਾਨ ਨੇ, ਜਿਵੇਂ 6 ਦਸੰਬਰ ਨੂੰ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰੋ ਦਾ ਐਲਾਨ, ਤੇ ਇਸ ਮਰਨ ਵਰਤ ਦੇ ਉੱਤੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਅੱਜ ਬੈਠਣ ਦਾ ਐਲਾਨ ਕਰ ਦਿੱਤਾ ਦੋਨੇ ਮੋਰਚਿਆਂ ਦੀ ਸਹਿਮਤੀ ਨਾਲ। ਤੇ ਹੁਣ ਇਸ ਮੋਰਚੇ ਨੂੰ ਜਿੱਤਣ ਲਈ, ਇਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਲਈ ਲੋਕਾਂ ਦੀ ਫੈਸਲਾ ਕਰ ਲਿਆ। ਸੋ ਆਓ ਇਸ ਆਰ ਪਾਰ ਦੀ ਲੜਾਈ ਦੇ ਵਿੱਚ ਆਪਾਂ ਸਮੁੱਚੇ ਦੇਸ਼ ਵਾਸੀ ਇਕਜੁੱਟ ਹੋ ਕੇ ਇਸ ਸੰਘਰਸ਼ ਨੂੰ ਜਿੱਤ ਤੱਕ ਲੈ ਕੇ ਜਾਈਏ।
ਪੱਤਰਕਾਰ
ਦੋ ਪ੍ਰੋਗਰਾਮਾਂ ਦਾ ਐਲਾਨ ਕੀਤਾ ਸੀਗਾ, 16 ਤਰੀਕ ਨੂੰ ਤੇ 18 ਤਰੀਕ ਨੂੰ, ਇੱਕ ਮਰਨ ਵਰਤ ਵਾਲਾ, ਸੈਕੰਡ 6 ਤਰੀਕ ਦਸੰਬਰ ਤੋਂ ਦਿੱਲੀ ਕੂਚ ਵਾਲਾ। ਦੋਨੇ ਹੀ ਸਾਡੇ ਜਿਉਂ ਦੀ ਤਿਉਂ ਸਟੈਂਡ ਕਰਦੇ ਨੇ, ਪਹਿਲਾਂ ਵਾਲੇ ਬੁਲਾਰੇ ਨੇ ਦੱਸਤਾ। ਕੱਲ ਰਾਤ ਜੋ ਇਹਨਾਂ ਨੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਸਾਡਾ ਅੱਜ ਦਾ ਜਿਹੜਾ ਮਰਨ ਵਰਤ ਵਾਲਾ ਜਿਹੜਾ ਐਕਸ਼ਨ ਪ੍ਰੋਗਰਾਮ ਦੋਨਾਂ ਮੋਰਚਿਆਂ ਵੱਲੋਂ ਸ਼ੁਰੂ ਕਰਨ ਦਾ ਪ੍ਰੋਗਰਾਮ ਸੀ, ਉਹਨੂੰ ਫਲੌਪ ਕਰਨ ਦੀ ਕੋਸ਼ਿਸ਼ ਕੀਤੀ ਹੈ।
ਉਹਨੂੰ ਅਸੀਂ ਕੰਟੀਨਿਊ ਕਰਤਾ। ਸੁਖਜੀਤ ਸਿੰਘ ਜੀ ਤੋਂ ਬਾਅਦ ਦੀ ਲਗਾਤਾਰਤਾ 'ਚ ਬੈਠਣਗੇ। ਤੇ ਇਹ ਵੀ ਅਸੀਂ ਨੋਟ ਕੀਤੇ ਆ ਵੀ ਰਾਤ ਸਾਥੋਂ ਸਿਕਿਉਰਿਟੀ ਦੇ ਵਿੱਚ ਕੁਝ ਕਮੀ ਰਹੀ ਹੈ, ਉਹ ਕਮੀ ਕਰਕੇ ਹੀ ਉਹ ਚੱਕਣ ਦੇ ਵਿੱਚ ਕਾਮਯਾਬ ਹੋ ਗਏ। ਹੁਣ ਜਿਹੜਾ ਇਹਨਾਂ ਨੂੰ ਬਿਠਾਵਾਂਗੇ, ਉਹ ਅਸੀਂ ਕੋਈ ਕਮੀ ਛੱਡਾਂਗੇ ਨਹੀਂ, ਭਾਵੇਂ ਸਾਨੂੰ ਰਸਤਿਆਂ ਤੇ ਬਲੌਕ ਕਰਨੇ ਪੈਣ, ਟਰਾਲੀਆਂ ਲਾਉਣੀਆਂ ਪੈਣ, ਕੋਈ ਪੁਲਿਸ ਵਾਲਾ ਦਾ ਕੀ, ਇੱਥੋਂ ਤੱਕਰ ਉਹਨਾਂ ਦਾ ਕੋਈ ਪਰਿੰਦਾ ਵੀ ਨਹੀਂ ਆ ਸਕੂਗਾ ਸਾਡੇ ਤੱਕਰ। ਇਸ ਅਸੀਂ ਸਿਕਿਉਰਿਟੀ ਦੇ ਇੰਤਜ਼ਾਮ ਕਰ ਲਏ। ਬਾਕੀ ਅਸੀਂ ਕਹਿੰਦੇ ਆ ਵੀ 13 ਫਰਵਰੀ ਤੋਂ ਅੰਦੋਲਨ ਸ਼ੁਰੂ ਹੋਇਆ, ਮੈਂ ਤਾਂ ਇਹ ਕਹੂੰਗਾ ਅੱਜ ਉਸ ਅੰਦੋਲਨ ਦੀ ਦੂਜੀ ਪਾਰੀ ਸ਼ੁਰੂ ਹੋ ਰਹੀ ਹੈ। ਪਹਿਲੀ ਜਿਹੜੀ 13 ਫਰਵਰੀ ਤੋਂ ਚੱਲੀ ਆ ਕੱਲ੍ਹ ਤੱਕਰ, ਉਹ ਵੀ ਕੋਈ ਘੱਟ ਕਾਮਯਾਬ ਨਹੀਂ, ਵੱਡੀਆਂ ਵੱਡੀਆਂ ਉਹਦੇ ਵਿੱਚ ਕਾਰਨਾਮੇ ਹੋਏ ਆ। ਪਰ ਜਿਹੜੀ ਇਹ ਦੂਜੀ ਪਾਰੀ ਅੱਜ ਤੋਂ ਸ਼ੁਰੂ ਹੋ ਰਹੀ ਹੈ, ਇਹ ਪਹਿਲੀ ਪਾਰੀ ਨਾਲੋਂ ਵੀ ਜ਼ਬਰਦਸਤ ਹੋਊਗੀ, ਤੁਸੀਂ ਦੇਖੋਗੇ ਇਸ ਚੀਜ਼। ਧੰਨਵਾਦ ਜੀ।
ਮੈਂ ਇੱਕ ਹੀ ਰਾਖੀ ਕਰਨੀ ਆ, ਵਾਰ ਕਰੂਗੀ ਸਰਕਾਰ। ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਰਾਖੀ ਕਰਨ ਦਾ ਜੁੰਮਾ ਹੁਣ ਤੁਹਾਡੇ ਸਿਰ ਤੇ ਆ। ਤੁਸੀਂ ਆਓ, ਆਪਣੇ ਆਗੂਆਂ ਦੀ ਰਾਖੀ ਕਰੋ, ਸਰਕਾਰ ਜ਼ਬਰ ਕਰੂਗੀ। ਕੀ ਅਨਾਉਂਸਮੈਂਟ ਕਰ?
ਪੰਧੇਰ ਸਾਹਿਬ, ਕੋਈ ਗੱਲ ਤੁਰੀ ਹੁਣ ਤੁਹਾਡੀ ਸਰਕਾਰ ਨਾਲ? ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਪੂਰਾ ਦਿਨ ਲੰਘ ਗਿਆ, ਹੁਣ ਕੋਈ ਗੱਲ ਤੁਰੀ? ਆਪਾਂ ਸਵੇਰ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਕਿ ਹਲੇ ਕੋਈ ਸੁਨੇਹਾ ਨਹੀਂ ਹੈ। ਹੁਣ ਕੋਈ ਗੱਲਬਾਤ ਹੋਈ, ਸੁਨੇਹਾ ਆਇਆ ਕੋਈ?
ਕੋਈ ਸੁਨੇਹਾ ਨਹੀਂ, ਅਸੀਂ ਤੇ ਸਗੋਂ ਤੁਹਾਡੇ ਢੰਗ ਨਾਲ ਮੰਗ ਰਹੇ ਪੰਜਾਬ ਸਰਕਾਰ ਕੋਲ ਆਪਦਾ ਸਪਸ਼ਟੀਕਰਨ ਦਿਓ ਵੀ ਤੁਸੀਂ ਇਸ ਕਾਰਵਾਈ ਵਿੱਚ, ਕੇਂਦਰ ਦੀ ਕਾਰਵਾਈ 'ਚ ਕਿਉਂ ਸ਼ਾਮਲ ਹੋਏ। ਕੇਂਦਰ ਨਾਲ ਤੇ ਕੋਈ ਸਾਡੀ ਗੱਲਬਾਤ ਨਹੀਂ ਹੈਗੀ ਔਰ ਅਸੀਂ ਆਪਣੇ ਵੱਲੋਂ ਦੱਸਤਾ ਵੀ ਗੱਲਬਾਤ ਲਈ ਦੋਵਾਂ ਫੋਰਮਾਂ ਦੇ ਰਸਤੇ ਖੁੱਲੇ ਨੇ। ਕੇਂਦਰ ਸਰਕਾਰ ਸਾਹਮਣੇ ਆਵੇ, ਪ੍ਰਪੋਜ਼ਲ ਲੈ ਕੇ ਆਵੇ, ਜਿਹਦੇ ਨਾਲ ਇਸ ਮੋਰਚੇ ਦਾ ਸੌਖਾ ਸੁਖਾਲਾ ਹੱਲ ਕੱਢਿਆ ਜਾ ਸਕੇ।
ਡੱਲੇਵਾਲ ਸਾਹਿਬ ਨਾਲ ਕੋਈ ਤੁਹਾਡੀ ਗੱਲਬਾਤ ਕੋਈ ਕਰਾਈ ਗਈ? ਕੋਈ ਸੁਨੇਹਾ ਡੱਲੇਵਾਲ ਸਾਹਿਬ ਵੱਲੋਂ ਲਵਾਇਆ ਗਿਆ ਤੁਹਾਨੂੰ ਜਾਂ ਤੁਹਾਡਾ ਸੁਨੇਹਾ?
ਕਾਕਾ ਸਿੰਘ ਜੀ ਕੋਟੜਾ ਜੀ ਦੀ ਗੱਲਬਾਤ ਹੋਈ ਸੀਗੀ। ਠੀਕ ਆ, ਦੱਸ ਦਿਓ, ਬੋਲ।
ਡੱਲੇਵਾਲ ਸਾਹਿਬ ਨਾਲ ਮੇਰੀ ਗੱਲ ਹੋਈ ਸੀ
ਕਰ ਦੋ, ਕਰ ਦੋ, ਸ਼ੁਰੂ ਬੋਲਣਾ ਜੀ।
ਬੋਲ ਦੋ, ਬੋਲ।
ਸਵੇਰ 8:30 ਵਜੇ ਡੀਐਸਪੀ ਹੈ ਇੱਥੇ ਜਿਹੜਾ ਇੰਚਾਰਜ ਹੈ, ਉਹਦਾ ਫੋਨ ਆਇਆ ਸੀ ਕਿ ਪ੍ਰਧਾਨ ਜੀ ਤੁਸੀਂ ਕਿੱਥੇ ਹੋ? ਮੈਂ ਕਿਹਾ ਵੀ ਤੁਸੀਂ ਕੌਣ ਬੋਲਦੇ ਹੋ? ਕਹਿੰਦਾ ਮੈਂ ਡੀਐਸਪੀ ਬੋਲਦਾ। ਮੈਂ ਕਿਹਾ ਵੀ ਬਹੁਤ ਕੁਝ ਵੇਖ ਲਿਆ, ਤੁਹਾਡਾ ਬੋਲਣ ਦਾ ਕੋਈ ਉਹ ਨਹੀਂ। ਮੈਂ ਉਹ ਫੋਨ ਕੱਟਿਆ ਗਿਆ, ਕੱਟਤਾ ਸੀਗਾ। ਦੁਬਾਰਾ ਫੇਰ ਫੋਨ ਆਇਆ ਜਸਕਰਨ ਜੀ ਦਾ, ਜੀ ਅਸੀਂ ਤਾਂ ਡੱਲੇਵਾਲ ਸਾਹਿਬ ਦੇ ਲੀੜੇ ਲੈ ਕੇ ਜਾਣੇ ਸੀ, ਦਵਾਈਆਂ ਇੱਥੇ। ਜੇ ਮੈਂ ਕਿਹਾ ਵੀ ਇੰਨਾ ਫਿਕਰ ਹੈ ਤਾਂ ਉਹਨਾਂ ਨੂੰ ਦਿਨੇ ਲੈ ਜਾਂਦੇ। ਤਾਂ ਉਸ ਤੋਂ ਕਹਿੰਦੇ ਵੀ ਦਵਾਈਆਂ ਅਸੀਂ ਮਨਾ ਕਰਤਾ ਵੀ ਕੋਈ ਦਵਾਈ ਨਹੀਂ ਦੇਣੀ, ਕੋਈ ਲੀੜੇ ਨਹੀਂ ਦੇਣੇ, ਜੋ ਤੁਹਾਡੀ ਵਾਸਤਾ ਜੋ ਤੁਸੀਂ ਕਰਨੀ ਹੈ ਤੁਹਾਡੇ ਸਟੱਡੀ 'ਚ ਤੁਸੀਂ ਕਰਨੀ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਨਾਲ ਸਾਡੀ ਬਾਤ ਨਹੀਂ ਕਰਾਉਂਦੇ, ਗੱਲ ਨਹੀਂ ਕਰਦੇ, ਅਸੀਂ ਕੋਈ ਲੀੜਾ ਨਹੀਂ ਦੇਣਾ, ਕੋਈ ਦਵਾਈ ਨਹੀਂ ਦੇਣੀ। ਤੋਂ 9 ਵਜੇ ਮੇਰੀ ਉਹਨਾਂ ਨੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਵਾਈ ਸੀ। ਡੱਲੇਵਾਲ ਸਾਹਿਬ ਨੇ ਮੈਨੂੰ ਇਹੀ ਕਿਹਾ ਕਿ ਜਿਹੜਾ ਮੈਂ ਇੱਥੇ ਸ਼ੁਰੂ ਕਰਨਾ ਸੀ 12 ਵਜੇ ਮਰਨ ਤੋਂ ਮੈਂ ਕਰਤਾ ਹੈ।
ਮੈਂ ਕੋਈ ਇਹਨਾਂ ਦੀ ਰੋਟੀ ਜੇਲ੍ਹ ਦੇ ਵਿੱਚ ਲੈ ਜਾਣ, ਥਾਣੇ 'ਚ ਲੈ ਜਾਣ, ਹਸਪਤਾਲ ਦੇ ਵਿੱਚ ਲੈ ਜਾਣ, ਕੁਛ ਨਹੀਂ ਖਾਣਾ। ਤਾਂ ਮੈਂ ਕਿਹਾ ਵੀ ਜੇ ਤੁਸੀਂ ਇੱਥੋਂ ਤੱਕ ਫੈਸਲਾ ਕੀਤਾ ਤਾਂ ਫਿਰ ਇੱਕ ਸ਼ਰਤ ਸਾਡੀ ਹੋਰ ਵੀ, ਇਹਨਾਂ ਨੂੰ ਸਰਕਾਰ ਤੋਂ ਪਾਣੀ ਵੀ ਨਹੀਂ ਇਹਨਾਂ ਦਾ ਪੀਣਾ। ਤਾਂ ਮੇਰੇ ਤੌਰ ਤੇ ਜਿਹੜੀ ਸਾਡੀ ਗੱਲ ਹੋਈ ਹੈ, ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨੇ ਪਾਣੀ ਵੀ ਛੱਡਿਆ ਹੋਇਆ, ਰੋਟੀ ਦਾ ਕੀ ਲੈਣਾ, ਜੋ ਵੀ ਸਰਕਾਰਾਂ ਦਾ ਕੁਛ ਦੇਣਾ ਉਹਨੇ ਕੁਛ ਨਹੀਂ ਲੈਣਾ। ਇਸ ਕਰਕੇ ਡੱਲੇਵਾਲ ਸਾਹਿਬ ਦ੍ਰਿੜ ਨੇ, ਉਹ ਕਹਿੰਦਾ ਵੀ ਹੁਣ ਮੋਰਚਾ ਤੁਸੀਂ ਸਾਂਭਣਾ, ਮੈਂ ਕਲੀਅਰ ਕਰਨਾ ਚਾਹੁੰਦਾ। ਹੁਣ ਡੱਲੇਵਾਲ ਸਾਹਿਬ ਸਰਕਾਰ ਦੀ ਸਥਿਤੀ 'ਚ ਹੈ, ਉਹਨੂੰ ਕੀ ਕਰਨਾ, ਕੀ ਦੇਖਣਾ। ਹੁਣ ਮੋਰਚੇ ਦੋਨੇ ਫੋਰਮਾਂ ਨੇ ਇੱਥੇ ਵਿਚਾਰ ਕੇ ਜੋ ਐਲਾਨ ਕਰਨਾ, ਜੋ ਫੈਸਲਾ ਕਰਨਾ ਅਸੀਂ ਕਰਨਾ। ਹੁਣ ਡੱਲੇਵਾਲ ਸਾਹਿਬ ਪੁਲਿਸ ਨੂੰ ਜੋ ਉਹਨੂੰ ਕੁੱਟ ਲੇ, ਮਾਰ ਲੇ, ਉਹਨੂੰ ਖਵਾ ਕੇ ਵੇਖ ਲੇ, ਜਿਹੜੀ ਕਲੀਅਰ ਕਰਦਾ। ਜਿਹੜੀ ਪੰਜਾਬ ਸਰਕਾਰ ਭੁਲੇਖੇ 'ਚ ਹੈ, ਜਿਹੜੇ ਵੱਡੇ ਵੱਡੇ ਅਫਸਰ ਤੜਕੇ ਇੱਥੋਂ ਚੱਕ ਕੇ ਲੈ ਕੇ ਨੇ, ਆਪਦੇ ਵੈਜ ਇੱਥੇ ਸਿੱਟ ਕੇ ਗਏ ਨੇ, ਉਹਨਾਂ ਨੂੰ ਆਪਦਾ ਜ਼ੋਰ ਲਾ ਕੇ, ਅੱਜ ਤਾਂ ਡੱਲੇਵਾਲ ਸਾਹਿਬ ਇਕੱਲਾ ਹੈ, ਉਹਨੂੰ ਵੇਖ ਲੈਣ ਰੋਟੀ ਖਵਾ ਕੇ, ਉਹਨੂੰ ਵੇਖ ਲੈਣ ਪਾਣੀ ਪਿਆ ਕੇ, ਉਹਨਾਂ ਨੂੰ ਵੇਖ ਲੈਣ। ਸਾਨੂੰ ਵਿਸ਼ਵਾਸ ਹੈ ਡੱਲੇਵਾਲ ਸਾਹਿਬ ਜਾਨ ਦੇ ਦੇਣਗੇ, ਪਿੱਛੇ ਨਹੀਂ ਹਟਣਗੇ। ਇਸ ਕਰਕੇ ਮੈਂ ਸਾਰਾ ਮੀਡੀਆ ਨੂੰ ਇਹ ਵਿਸ਼ਵਾਸ ਕਰਦਾ ਕਿ ਡੱਲੇਵਾਲ ਕਾਇਮ ਹੈ, ਸਾਡੀ ਗੱਲ ਹੋਈ ਹੈ। ਹੁਣ ਸਾਡੀ ਜ਼ਿੰਮੇਵਾਰੀ ਸਾਡੇ ਦੋਨੇ ਫੋਰਮਾਂ ਦੀ ਆ, ਜਿਹੜੇ ਮੋਰਚੇ ਹੈ ਇਹਨਾਂ ਦੀ ਕੋਸ਼ਿਸ਼ ਸੀ ਕਿ ਇਸ ਮੋਰਚਿਆਂ ਨੂੰ ਕਮਜ਼ੋਰ ਕੀਤਾ ਜਾਵੇ ਕਿ ਕਿਸਾਨ ਇਹਨਾਂ ਨੂੰ ਜਾਣਬੁੱਝ ਕੇ ਸੋਚੀ ਸਮਝੀ ਸਕੀਮ ਦੇ ਨਾਲ ਲੁਧਿਆਣੇ ਲੈ ਕੇ ਗਏ ਨੇ, ਜਾਂ ਉਹਨਾਂ ਨੂੰ ਹਰਿਆਣੇ 'ਚ ਵੀ ਲਿਜਾ ਸਕਦੇ ਸੀ, ਦਿੱਲੀ ਵੀ ਲਿਜਾ ਸਕਦੇ ਸੀ। ਉਹ ਸੋਚੀ ਸਮਝੀ ਸਕੀਮ ਦੇ ਨਾਲ ਲੁਧਿਆਣੇ ਲੈ ਕੇ ਗਏ ਕਿ ਕਿਸਾਨ ਲੁਧਿਆਣੇ ਕੰਨੀ ਨੂੰ ਆ ਜਾਣਗੇ, ਇਹ ਮੋਰਚੇ ਖਾਲੀ ਹੋ ਜਾਣਗੇ। ਪਰ ਸਾਡੇ ਮੈਂ ਧੰਨਵਾਦ ਹਾਂ ਸਾਡੇ ਆਗੂਆਂ ਦੇ, ਵਰਕਰਾਂ ਦੇ ਦਿੱਤੇ ਹੋਏ ਪ੍ਰੋਗਰਾਮ ਨਾਲ ਖਨੌਰੀ ਆਏ ਨੇ, ਸਾਡਾ ਵਰਕਰ ਕੋਈ ਲੁਧਿਆਣੇ ਨਹੀਂ ਗਿਆ।
ਪੰਧੇਰ ਸਾਹਿਬ, ਆਫੀਸ਼ੀਅਲੀ ਜਿਹੜੀ ਮਰਨ ਵਰਤ ਹੈ ਕਦੋਂ ਤੋਂ ਸਟਾਰਟ ਕਰ ਰਹੇ ਹੋ? ਟਾਈਮਿੰਗ ਕੋਈ ਰੱਖੀ ਹੈ ਜਾਂ ਕਰ ਦਿੱਤੀ ਗਈ ਹੈ?
ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਜਿਹੜਾ ਸਾਡਾ ਐਲਾਨ ਕੀਤਾ ਸੀ ਫੋਰਮਾਂ ਦਾ, ਹੁਣ ਤੋਂ ਬਾਅਦ ਸਾਡਾ ਮਰਨ ਵਰਤ ਸ਼ੁਰੂ ਹੋ ਜਾਊਗਾ।
ਸ਼ੁਰੂ ਹੋ ਗਿਆ।
ਅਸੀਂ ਮਾਰਚ ਕਰਕੇ ਜਿਹੜੀ ਸਟੇਜ ਤੇ ਉੱਥੇ ਜਾਣਾ, ਤੁਹਾਡੇ ਸਾਹਮਣੇ ਸਾਰਾ ਕੁਝ ਹੋਊਗਾ।
ਪਠਾਨ ਚੱਲੇ ਆ ਉੱਥੇ।
ਜਿੱਥੋਂ ਤੱਕ ਹੈਗਾ ਡੱਲੇਵਾਲ ਸਾਹਿਬ ਨੂੰ ਛਡਾਉਣ ਦਾ, ਸਾਡਾ ਅੰਦੋਲਨ ਜਾਰੀ ਆ, ਜਾਰੀ ਰਹੂਗਾ। ਅਸੀਂ ਵੇਟ ਕਰਦੇ ਹਾਂ ਪੰਜਾਬ ਸਰਕਾਰ ਦੀ। ਅਸੀਂ ਤੁਹਾਡੇ ਮਾਧਿਅਮ ਨਾਲ ਕਿਹਾ ਨਾ ਆਪਣਾ ਸਪਸ਼ਟੀਕਰਨ ਦਿਓ। ਹੋਰ ਇਹਦੇ ਬਾਰੇ ਵੀ ਜੋ ਫੋਰਮਾਂ 'ਚ ਚਰਚਾ ਹੋਊਗੀ ਤੁਹਾਨੂੰ ਆ ਕੇ ਦੱਸਾਂਗੇ। ਮੇਰੀ ਇੱਕ ਹੋਰ ਬੇਨਤੀ ਸੀ, ਸਾਰੇ ਪੰਜਾਬ ਦੇ ਪੱਤਰਕਾਰ ਨੇ, ਬਾਹਰ ਦੇ ਵੀ ਨੇ, ਸਾਰੇ ਸਾਡੇ ਸਹਿਯੋਗੀ, ਦੋ ਦੋ ਟੀਮਾਂ ਬਣਾਓ ਮੇਰੇ ਵੀਰੇ। ਇੱਥੇ ਕੋਈ ਵੀ ਘਟਨਾਕ੍ਰਮ ਘਟ ਸਕਦਾ। ਪਹਿਰੇਦਾਰੀ ਤੁਹਾਡੀ ਵੀ ਚਾਹੀਦੀ ਵੀ ਤੁਸੀਂ ਦੇਸ਼ ਦੁਨੀਆ ਨੂੰ ਵਿਖਾ ਲਓ ਵੀ ਇੱਥੇ ਕੀ ਹੋ ਰਿਹਾ।
ਪੰਧੇਰ ਸਾਹਿਬ, ਜਿਵੇਂ ਤੁਸੀਂ